ਬਾਪੂ ਜੀ, ਜਿਵੇਂ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਅਸੀਂ ਇੱਕ ਨੇਤਾ ਚੁਣਦੇ ਹਾਂ, ਨੇਤਾ ਚੁਣਨ ਤੋਂ ਬਾਅਦ ਕੁਛ ਮਹੀਨਿਆਂ ਬਾਅਦ, ਸਾਲ ਬਾਅਦ ਪਤਾ ਲੱਗਦਾ ਕਿ ਉਹਨੇ ਵੀ ਕੁਛ ਨਹੀਂ ਕੀਤਾ ਕੰਮ। ਵਾਅਦੇ ਕਰਦੇ ਨੇ ਨਵੇਂ ਨਵੇਂ ਆ ਕੇ, ਅਤੇ ਜਦੋਂ ਟਾਈਮ ਆਉਂਦਾ ਹੈ, ਉਹਨਾਂ ਦਾ ਕੰਮ ਹੁੰਦਾ ਹੈ, ਇਲੈਕਸ਼ਨ ਤੋਂ 3-4 ਸਾਲ ਕੁਛ ਕੰਮ ਨਹੀਂ ਕਰਦੇ, ਲਾਸਟ 6-7 ਮਹੀਨੇ ਕੰਮ ਕਰਕੇ ਅਗਲੇ ਸਾਲ ਫੇਰ ਕੰਮ ਕਰਨ ਲੱਗ ਜਾਂਦੇ ਨੇ। ਮਤਲਬ ਫਾਈਨਲੀ ਅਸੀਂ ਦੇਖ ਰਹੇ ਹਾਂ ਕਿ 100 ਸਾਲ ਹੋ ਗਏ ਆਜ਼ਾਦੀ ਨੂੰ, 100 ਨਹੀਂ 70 ਕੁ ਸਾਲ ਹੋ ਗਏ ਨੇ, 70 ਸਾਲ ਆਜ਼ਾਦੀ ਨੂੰ ਹੋ ਗਏ ਨੇ, ਲੇਕਿਨ ਡਿਵੈਲਪਮੈਂਟ ਸਾਡੀ ਹੋਈ ਨਹੀਂ। ਸਾਡੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਕਿਤੇ ਨਾ ਕਿਤੇ ਗੜਬੜ ਹੈ। ਇਹ ਜਿਹੜੀ ਨੇਤਾਗਿਰੀ ਹੈ ਜਾਂ ਰਾਜ ਦਾ ਪੈਟਰਨ ਇਹਨਾਂ ਦਾ ਕਿਸ ਟਾਈਪ ਦਾ ਹੋਣਾ ਚਾਹੀਦਾ ਹੈ? ਮੀਨਸ ਇੰਡੀਆ ਦੇ ਵਿੱਚ ਪੋਲੀਟੀਕਲ ਪੈਟਰਨ ਕਿਸ ਟਾਈਪ ਦਾ ਹੋਵੇ ਤਾਂ ਕਿ
ਹਾਂ, ਠੀਕ ਹੈ, ਵਧੀਆ ਸਵਾਲ ਹੈ ਤੁਹਾਡਾ। ਇਹੀ ਕੁਝ ਕਰਨ ਜਾ ਰਹੇ ਹਾਂ ਅਸੀਂ। ਉਹ ਮੈਂ ਦੱਸਿਆ ਵੀ ਹੋਇਆ ਉਹਦੇ ਵਿੱਚ ਕਿ ਜਿਹੜੇ ਧਾਰਮਿਕ ਬੰਦੇ ਨੇ, ਇਮਾਨਦਾਰ ਬੰਦੇ ਨੇ, ਜਿਹਨੂੰ ਕੁਛ ਨਹੀਂ ਚਾਹੀਦਾ, ਦੁਨੀਆ ਦੀ ਕੋਈ ਵਡਿਆਈ ਨਹੀਂ ਚਾਹੀਦੀ, ਕੋਈ ਅਹੁਦਾ ਨਹੀਂ ਚਾਹੀਦਾ, ਉਹ ਚੁੱਪ ਕਰਕੇ ਤਿਆਗ ਕਰਕੇ ਬੈਠੇ ਹੋਏ ਨੇ, ਉਹ ਪਰਉਪਕਾਰੀ ਬੰਦੇ ਨੇ। ਉਹ ਕਹਿਣਗੇ ਭਾਈ ਇਹ ਬੰਦੇ ਨੂੰ ਟਿਕਟ ਦਿਓ, ਇਹਨੂੰ ਨਾ ਦਿਓ, ਬਲਕਿ ਸਿਲੈਕਟ ਕਰ ਦਿਆ ਕਰਨਗੇ ਉਹ। ਇਲੈਕਸ਼ਨ ਦੇਖੋ, ਸੱਚਖੰਡ ਵਿੱਚ ਸਿਲੈਕਟਡ ਆਦਮੀ ਜਾਂਦੇ ਨੇ, ਸਿਲੈਕਟ ਹੋ ਕੇ ਇਲੈਕਸ਼ਨ ਹੁੰਦਾ ਹੀ ਨਹੀਂ। ਜਿੰਨੇ ਗੁਰੂ ਬਣੇ ਸਿਲੈਕਟ ਹੋ ਕੇ ਬਣੇ, ਜਿੰਨੇ ਸੰਤ ਨੇ ਸਿਲੈਕਟ ਹੋ ਕੇ ਬਣਦੇ ਨੇ। ਜੇ ਆਪਾਂ ਰਾਸ਼ਟਰਪਤੀ ਵੀ ਬਣਾਉਂਦੇ ਆ, ਉਹ ਇਲੈਕਸ਼ਨ ਨਾਲ ਬਣਾਉਂਦੇ, ਉੱਥੇ ਵੀ ਗੜਬੜ ਹੈ। ਜਿਹੜਾ ਫੌਜਾਂ ਦਾ ਜਰਨੈਲ ਬਣਾਉਂਦੇ ਆ, ਸਿਲੈਕਟ ਹੋ ਕੇ ਬਣਦਾ, ਉੱਥੇ ਗੜਬੜ ਘੱਟ ਹੈ। ਸਾਡੇ ਜਿਹੜੇ ਆਪਣੇ ਜੱਜ ਬਣਦੇ ਨੇ, ਸਿਲੈਕਸ਼ਨ ਦੇ ਹੋ ਕੇ ਬਣਦੇ ਨੇ, ਗੜਬੜ ਘੱਟ ਹੈ, ਬਹੁਤ ਘੱਟ ਹੈ। ਉਹਨਾਂ ਦੇ ਨਾਲ ਰਾਸ਼ਟਰਪਤੀਆਂ, ਦੂਜਿਆਂ ਨੂੰ, ਪ੍ਰਾਈਮ ਮਿਨਿਸਟਰਾਂ ਨੂੰ, ਇਲੈਕਸ਼ਨ ਵਾਲਿਆਂ ਨੂੰ, ਸਿਲੈਕਸ਼ਨ ਵਾਲਿਆਂ ਦੇ ਅਦਾਰੇ ਜਿਹੜੇ ਹੁਣ ਵੀ ਜੋ ਕੰਮ ਕਰ ਰਹੇ ਨੇ ਠੀਕ ਠਾਕ। ਸਿਲੈਕਸ਼ਨ ਹੋ ਕੇ ਥੱਲੇ ਸਿਲੈਕਸ਼ਨ ਕਰਨ ਵਾਲੇ ਬੰਦੇ ਕਹੇ ਜੇ। ਹੁਣ ਸਵਾਲ ਇਹ ਹੈ, ਸਾਡੇ ਗੜਬੜ ਕਿਉਂ ਹੋਈ ਹੈ? ਸਿਲੈਕਸ਼ਨ ਕਰਨ ਵਾਲੇ ਚੰਗੇ ਨਹੀਂ ਬੰਦੇ। ਜਿਹੜੇ ਸਿਲੈਕਟ ਕਰਦੇ ਨੇ ਉਹ ਬੰਦੇ ਉਹਨਾਂ ਨੇ ਪਹਿਲਾਂ ਸੌਦਾ ਕਰਦੇ ਨੇ, ਬੇਈਮਾਨ ਨੇ। ਸਿਲੈਕਸ਼ਨ ਕਰਨ ਵਾਲੇ ਇਮਾਨਦਾਰ ਬੰਦੇ ਹੋਣ ਤੇ ਉਹ ਇਮਾਨਦਾਰਾਂ ਤੋਂ ਫਿਰ ਉਹ ਡਰਨਗੇ ਜਿਹੜੇ ਸਿਲੈਕਟ ਕੀਤੇ। ਔਰ ਇਹ ਵੀ ਨਾ ਹੋਵੇ ਵੀ 5 ਸਾਲ ਰੱਖਣਾ, ਨਹੀਂ, ਚਾਹੇ ਚੌਥੇ ਦਿਨ ਹਟਾ ਦਈਏ ਅਸੀਂ ਤੈਨੂੰ। ਸਿਲੈਕਟ ਕਰਕੇ ਭੇਜਤਾ, ਟਾਈਮ ਕੋਈ ਨਹੀਂ, ਚਾਹੇ ਸਾਰੀ ਜ਼ਿੰਦਗੀ ਰੱਖੀਏ, ਚਾਹੇ ਉਦਣੇ ਹਟਾ ਦਈਏ ਦੁਪਹਿਰ ਨੂੰ, ਜੇ ਕੋਈ ਇਹੋ ਜਿਹੀ ਗੱਲ ਕਰ ਦਵੇਂ, ਟਾਈਮ ਕੋਈ ਨਹੀਂ।
ਪਰ ਇਹ ਚੇਂਜ ਕਿੱਦਾਂ ਹੋਏਗਾ ਬਾਪੂ ਜੀ? ਇਹ ਸੁਣਨ ਨੂੰ ਬਹੁਤ ਵਧੀਆ ਲੱਗ ਰਿਹਾ।
ਓਹੋ, ਦੁਖੀ ਹੋ ਜਾਣਗੇ ਲੋਕ, ਆਪੇ ਮੰਨਣਗੇ ਪੈਟਰਨ ਨੂੰ। ਤੰਗ ਦੇਖੋ, ਦੁਖੀ ਹੋਏ ਸਾਰੇ ਮੰਨਣਗੇ ਇਹ ਪੈਟਰਨ ਨੂੰ। ਕੁਝ ਪਾਰਟੀਆਂ ਬਣ ਗਈਆਂ, ਜਿਵੇਂ ਹੁਣ ਕੇਜਰੀਵਾਲ ਦੀ ਬਣ ਗਈ, ਉਹਨੇ ਬੰਦੇ ਉਹ 'ਚ ਵੀ ਆਵੜੇ ਤੇ ਉਹਨੂੰ ਸ਼ੰਟ ਆਊਟ ਕਰਤੇ। ਐਸੀ ਕੋਈ ਪਾਰਟੀ ਡਿਵੈਲਪ ਹੋ ਜੂਗੀ, ਇੱਕ ਹੋ ਸਕਦੀ ਹੈ ਇਮਾਨਦਾਰਾਂ ਦੀ ਪਾਰਟੀ ਹੋਵੇ, ਉਹ ਸ਼ੁਰੂਆਤ ਤਾਂ ਹੋਈ ਹੈ ਨਾ, ਉਹ ਪਾਰਟੀ ਡਿਵੈਲਪ ਕੀਤੀ ਜਾਊਗੀ ਇਮਾਨਦਾਰਾਂ ਦੀ। ਲੋਕ ਫਿਰ ਦੇਖ ਕੇ ਸਾਰੇ ਇਮਾਨਦਾਰ, ਕੋਈ ਧਰਮ ਦਾ ਉੱਥੇ ਲਿਹਾਜ਼ ਨਹੀਂ ਹੋਊ, ਸਾਰੇ ਧਰਮਾਂ ਦੇ ਬੰਦੇ ਉਹ 'ਚ ਆ ਜਾਣਗੇ ਇਮਾਨਦਾਰ ਉਸੇ ਪਾਰਟੀ 'ਚ। ਕੇਜਰੀਵਾਲ ਵੀ ਆਪਣੀ ਮਰਜ਼ੀ ਕਰਦਾ, ਇੱਥੇ ਵੀ ਨਹੀਂ, ਇਹ ਵੀ ਨਹੀਂ ਚੱਲਣੀ ਮਰਜ਼ੀ ਤੇਰੀ, ਉਹ ਵੀ ਉਹਦੇ 'ਚ ਵੀ ਕਿਤੇ ਨਾ ਕਿਤੇ ਗੜਬੜ ਹੈ ਵੀ ਮੇਰੇ ਤੇ ਹਾਵੀ ਨਾ ਹੋ ਜਾਣ। ਭਾਵੇਂ ਚੰਗੇ ਕੰਮ ਕਰਦਾ ਪਬਲਿਕ ਦੇ, ਪਰ ਉਹਨੂੰ ਐ ਖਤਰਾ ਮੈਂ ਪਿੱਛੇ ਨਾ ਚਲੇ ਜਾਵਾਂ, ਕੋਈ ਹੋਰ ਕੈਪਚਰ ਨਾ ਕਰ ਲਵੇ ਪਾਰਟੀ, ਉਹ ਜਿਹਾ ਵੀ ਨਹੀਂ ਰਹੂਗਾ। ਕਿਉਂਕਿ ਜਿਹੜੇ Selection ਕਰਨ ਵਾਲੇ ਬੰਦੇ ਹੁਣ ਉਹ ਸੱਤਾ ਤੋਂ ਬਾਹਰ ਰਹਿਣਗੇ, ਸੱਤਾ 'ਚ ਨਹੀਂ ਆਉਣਗੇ ਬਿਲਕੁਲ ਵੀ। ਹੋ ਜਾਊਗਾ, ਸਿਲੈਕਟਡ ਬੰਦੇ ਆਉਣਗੇ ਔਰ ਉਹਨਾਂ ਦੇ ਜਿਹੜੇ ਬਾਹਰ ਬੰਦੇ ਨੇ ਧਾਰਮਿਕ ਬੰਦੇ, ਪਬਲਿਕ ਉਹਨਾਂ ਕੋਲ ਜਾਊ ਵੀ ਆ ਤੁਸੀਂ ਬੰਦੇ ਭੇਜੇ ਨੇ, ਆ ਦੱਸੋ ਐਂ ਕਰ ਰਹੇ ਨੇ, ਸ਼ਿਕਾਇਤ ਉਹਨਾਂ ਕੋਲ ਜਾਊ।
ਮਤਲਬ ਨੇਤਾ ਤੋਂ ਉੱਪਰ ਵੀ ਕੋਈ ਰਿਸਪਾਂਸਿਬਲ ਹੋਵੇ ਜੋ ਉਹਦੀ ਜ਼ਿੰਮੇਵਾਰੀ ਲਏਗਾ।
ਹਾਂ, ਉਹ ਫਿਰ ਉਹਨਾਂ ਦਾ ਕੰਨ ਫੜਨਗੇ, ਪੁੱਛਣਗੇ ਬੁਲਾ ਕੇ ਵੀ ਭਾਈ ਆਹ ਪਬਲਿਕ ਬੈਠੀ ਐਂ ਕਹਿੰਦੀ ਹੈ, ਤੂੰ ਦੇ ਜਵਾਬ। ਜਵਾਬਦੇਹੀ ਨਹੀਂ ਹੈ, ਜਵਾਬਦੇਹੀ ਉਹਨਾਂ ਮੂਹਰੇ ਹੈ ਜਿਹੜੇ ਉਹਨਾਂ ਦੇ ਥੱਲੇ ਪੁਲਿਸ ਹੈ। ਪੁਲਿਸ ਸਾਡੇ ਅੰਡਰ ਰਹੂਗੀ, ਸਰਕਾਰ ਅੰਡਰ ਨਹੀਂ ਰਹਿ ਸਕਦੀ ਪੁਲਿਸ। ਜਿਹੜੀ ਪੁਲਿਸ ਹੈ ਜੇ ਉਹਨਾਂ ਦੇ ਅੰਡਰ ਵੀ ਕੰਮ ਕਰੂਗੀ ਤਾਂ ਜੇ ਉਹਦੀ ਪੁਲਿਸ ਦੀ ਸ਼ਿਕਾਇਤ ਹੈ ਉਹ ਸਾਡੇ ਕੋਲ ਜਾਊਗੀ ਅੱਗੇ। ਸੁਪਰੀਮ ਪਾਵਰ ਉਹਨਾਂ ਕੋਲ ਰਹੂਗੀ, ਕਾਰਿਆਕਾਰੀ ਇਹ ਰਹਿਣਗੇ, ਕਾਰਿਆਕਾਰੀ ਤਾਂ ਇਹ ਸਰਕਾਰ ਰਹੂਗੀ ਪਰ ਸੁਪਰੀਮ ਉਹੀ ਰਹਿਣਗੇ। ਸੁਪਰ ਪਾਵਰ ਉਹਨਾਂ ਕੋਲ ਹੋਊ, ਸੁਪਰੀਮ ਤਾਂ ਨਹੀਂ ਕਹਿ ਸਕਦੇ, ਸੁਪਰੀਮ ਤਾਂ ਪਰਮੇਸ਼ਰ ਹੈ, ਉਹ ਪਰਮੇਸ਼ਰ ਦੇ ਪਰਥਾਏ ਕੰਮ ਕਰਨਗੇ ਸੁਪਰ ਪਾਵਰ ਵਾਲੇ, ਧਰਮ ਦੇ ਪਰਥਾਏ ਪਾਵਰ ਵੀ ਸਭ ਨੂੰ ਇਨਸਾਫ ਮਿਲੇ, ਸਭ ਨੂੰ ਬਰਾਬਰ ਦਾ ਹੱਕ ਮਿਲੇ, ਇਹਨਾਂ ਦੀਆਂ ਗੱਲਾਂ ਨੇ ਉਹ ਕਰਕੇ ਦਿਖਾਉਣਗੇ।
ਤੇ ਬਾਪੂ ਜੀ, ਇਹ ਕਦ ਤੱਕ ਪੋਸੀਬਲ ਹੈ ਕਿ ਇਹ ਮੂਰਤ ਰੂਪ ਚ ਆ ਜਾਏਗਾ?
ਉਹਨਾਂ ਨੇ 2030 ਤੋਂ ਸ਼ੁਰੂ ਲਿਖਿਆ ਵੀ 2030 ਤੱਕ ਇਹਦੀ ਸ਼ੁਰੂਆਤ ਕਰ ਦਾਂਗੇ। ਏਜੰਡਾ 2030 ਦਾ ਮਤਲਬ ਇਹ ਹੈ 2030 ਤੱਕ ਇਹਦੀ ਤਿਆਰੀ, ਇਹਦਾ ਮੁੱਢ ਵੱਜ ਜੂਗਾ।
ਜੀ ਬਾਪੂ, ਪੂਰੀ ਦੁਨੀਆ ਦੇ ਵਿੱਚ।
ਪੂਰੀ ਦੁਨੀਆ ਦੇ ਇਕੱਠੇ ਹੋ ਰਹੇ ਨੇ ਬੰਦੇ, ਤਾਂ ਹੀ ਸੈਂਟਰਲਾਈਜ਼ ਹੋਊਗਾ।
ਹਾਂਜੀ, ਤਾਂ ਹੀ ਸੈਂਟਰਲਾਈਜ਼ਡ ਹੋਏਗਾ ਇਹ। ਮੀਨਸ ਇਹ ਇੱਕ ਦੇਸ਼ ਦੇ ਗੱਲ ਨਾ ਹੋ ਕੇ ਪੂਰੀ ਦੁਨੀਆ ਦੀ ਗੱਲ ਹੋਏਗੀ, ਤਾਂ
ਇੱਕ ਦੇ ਤਾਂ ਹੋ ਹੀ ਨਹੀਂ ਸਕਦੀ ਇਹ।
ਆਪਸ ਦੇ ਵਿੱਚ ਵੀ ਇਹਨਾਂ ਦੇ ਵਿੱਚ ਪ੍ਰੇਮ ਰਹੇਗਾ ਤੇ
ਬਿਲਕੁਲ ਬਿਲਕੁਲ, ਇੱਕ ਦੇ ਤਾਂ ਕਿਵੇਂ ਹੁਣ ਦੱਸੋ, ਹਿੰਦੂ ਸਾਰੀ ਦੁਨੀਆ 'ਚ ਨੇ, ਸਿੱਖ ਸਾਰੀ ਦੁਨੀਆ 'ਚ ਨੇ, ਮੁਸਲਮਾਨ ਸਾਰੀ ਦੁਨੀਆ 'ਚ ਨੇ, ਦੁਨੀਆ ਇੱਕੋ ਹੀ ਹੈ ਫਿਰ।
ਪ੍ਰੈਕਟੀਕਲ ਤਾਂ ਇਹੀ ਹੈ।
ਪ੍ਰੈਕਟੀਕਲ ਤਾਂ ਇਹੀ ਹੈ।
ਇਹ ਤਾਂ ਇੱਕ ਅੱਛਾ ਪੋਜ਼ੀਟਿਵ ਲੱਗ ਰਿਹਾ ਕਿ ਬਦਲੇਗਾ ਦੁਨੀਆ ਨੂੰ।
ਇਹਨੂੰ ਕੋਈ ਰੋਕ ਹੀ ਨਹੀਂ ਸਕਦਾ। ਇਲਾਜ ਇਹ ਚਾਹੇ ਨਹੀਂ, ਇਲਾਜ ਇਹ ਨਹੀਂ ਕੋਈ। ਇਹ ਆ ਫਿਰ ਆਪੇ ਇਮਾਨਦਾਰ ਬਣ ਜਾਣ ਡਰਦੇ। ਦੇਖੋ ਨਾ, ਇਹ ਡਰ ਤੋਂ ਜੇ ਇਹ ਇਮਾਨਦਾਰੀ ਵੱਲ ਨੂੰ ਆਪ ਮੁੜਿਆ ਲੀਡਰ, ਫਿਰ ਵੀ ਕੋਈ ਗੱਲ ਹੈ। ਪ੍ਰੈਸ਼ਰ ਤਾਂ ਹੈ ਨਾ, ਪ੍ਰੈਸ਼ਰ ਤਾਂ ਬਣਾਇਆ ਨਾ। ਅੱਗੇ ਨੂੰ ਕਹਿ ਕਰਨਗੇ ਵੀ ਇਹਨੂੰ ਨਾ ਵੋਟ ਦਿਓ ਬਈ, ਇਹਨੇ ਗੜਬੜ ਕੀਤੀ ਹੈ। ਇਹਨਾਂ ਦੀ ਗੱਲ ਮੰਨਣਗੇ ਫਿਰ ਲੋਕ। ਉਹਨਾਂ ਨੂੰ ਪਤਾ ਹੈ ਲੋਕਾਂ ਨੂੰ, ਜੇ ਇਹਨਾਂ ਨੇ ਕਹਿ ਤਾ ਨਾ ਕਰਿਓ, ਤਖਤਾ ਪਲਟ ਦੇਣਗੇ। ਡਰਦੇ ਕੰਮ ਕਰਨਗੇ ਇਹ, ਡਰ ਤੋਂ ਬਿਨਾਂ ਨਹੀਂ ਕੰਮ ਕਰ ਸਕਦੇ।
ਬਾਪੂ ਜੀ, ਹਜੇ ਵੀ ਅੱਜ ਕੱਲ੍ਹ ਜਿਵੇਂ ਕਈ ਲੋਕਾਂ 'ਤੇ ਗਲਤ ਕੇਸ ਹੋ ਜਾਂਦੇ ਨੇ, ਕਈ ਲੋਕ ਗਲਤ ਝੂਠੇ ਕੇਸਿਸ ਵਿੱਚ ਜੇਲ੍ਹ ਚਲੇ ਜਾਂਦੇ ਨੇ ਜਾਂ ਕਈਆਂ 'ਤੇ ਨਜਾਇਜ਼ ਹੋ ਜਾਂਦੀ ਹੈ, ਉਹਦੇ ਵਾਸਤੇ ਕੀ ਕੁਛ ਹੋ ਸਕਦਾ, ਕੁਛ ਕੀ ਕੁਛ ਕਰ ਰਹੇ ਹਾਂ ਆਪਾਂ?
ਓਹੋ, ਉਹ ਉਹਦੇ ਵਾਸਤੇ ਹੋਊਗਾ, ਹੋਰ ਕੀ ਹੋਊਗਾ ਬਈ?
ਜਿਵੇਂ ਤੁਸੀਂ Human Rights ਨਾਲ ਜੁੜੇ ਜੀ,
ਦੇਖੋ, ਜਵਾਬਦੇਹੀ ਨਹੀਂ ਕਿਸੇ ਦੀ। ਜਿਹਨੇ ਕੋਈ ਝੂਠਾ ਕੇਸ ਪਾਇਆ, ਜੇ ਕਿਸੇ ਨੇ ਝੂਠਾ ਕੇਸ ਪਾਤਾ ਨਾ ਵੀ ਇਹਨੂੰ 10 ਸਾਲ ਦੀ ਕੈਦ ਹੋਵੇ, ਉਲਟਾ ਉਹਦੇ ਤੇ ਪੈ ਜੂ, ਥਾਣੇਦਾਰ ਤੇ, ਪੁਲਿਸ ਜਿੰਨੇ ਵੀ ਇਨਵੋਲਵ ਨੇ, ਚਲੋ ਤੁਸੀਂ ਚਲੋ ਜੇਲ੍ਹ 'ਚ, ਆਪੇ ਹਟ ਜਾਣਗੇ। ਹੁਣ ਤੱਕ ਇਹ ਮਿਲੀ ਭੁਗਤ ਇਹਨਾਂ ਦੀ, ਹੁੰਦਾ ਨਹੀਂ ਕੁਛ ਕਿਸੇ ਨੂੰ, ਛੁੱਟ ਨਹੀਂ ਸਕਦਾ ਫਿਰ ਕੋਈ ਵੀ ਕਰੂ ਇਹ ਨਹੀਂ, ਆਪੇ ਹਟ ਜਾਣਾ। ਇਹ ਤਾਂ ਜਦੋਂ ਆ ਜਾਂਦਾ ਨਾ ਇਮਾਨਦਾਰ ਉੱਤੇ ਅਫਸਰ, ਆਪੇ ਹਟ ਜਾਂਦੇ ਨੇ। ਇਹ ਤਾਂ ਸ਼ਾਇਦ ਹੀ ਕੰਮ ਕਰਦੇ ਨੇ ਅਫਸਰਾਂ ਨੂੰ, ਤਾਂ ਅਫਸਰ ਕਾਹਨੂੰ ਕਰਦੇ ਨੇ, ਇਹ ਕਰਾਉਂਦੇ ਨੇ ਉਤਲੇ ਉਹਨਾਂ ਤੇ। ਥਾਣੇਦਾਰ ਤੇ ਐਸਪੀ ਕਰਾਊਗਾ ਜਾਂ ਕੋਈ ਮਿਨਿਸਟਰ ਕਰਾਊਗਾ, ਐਮਐਲਏ ਕਰਾਊਗਾ। ਉਹ ਵਿਚਾਰੇ ਕਈ ਵਾਰ ਫਸ ਜਾਂਦੇ ਨੇ ਕਰਕੇ ਆਪ, ਇਹਨਾਂ ਤੇ ਗਲਤੀਆਂ ਕਰਾ ਲੈਂਦੇ ਨੇ, ਫਿਰ ਫਸਦੇ ਨੇ ਇਹ, ਉਹ ਭੱਜ ਜਾਂਦੇ ਨੇ। ਇਹਨਾਂ ਨੂੰ ਕੀ ਲੋੜ ਆ ਕਰਨ ਦੀ? ਇਹਨਾਂ ਨੂੰ ਤਾਂ ਉਲਟਾ ਕਰਾਇਆ ਜਾਂਦਾ ਇਹਨਾਂ ਤੋਂ। ਸਾਰੀ ਖੁਰਾਫਾਤ ਸਿਆਸਤਦਾਨਾਂ 'ਚ ਹੈ।
ਤੇ ਅੱਜ ਕੱਲ੍ਹ ਬਾਪੂ ਜੀ ਕੋਈ ਆਪਾਂ ਇਹੋ ਜਿਹਾ ਕੇਸ ਕਰ ਰਹੇ ਹਾਂ ਜਿਹਦੇ ਲਈ ਜਿਵੇਂ Human Rights ਦੇ ਵਿੱਚ ਸਾਡੇ ਤੁਸੀਂ ਕਾਫੀ ਐਕਟਿਵ ਹੋ Human Rights ਦੇ ਵਿੱਚ, ਤੇ ਕਦੇ ਇਹੋ ਜਿਹਾ ਕੋਈ ਕੰਮ ਹੋਵੇ ਸਮਾਜ ਸੇਵਾ ਦਾ, ਜਿਵੇਂ ਕਦੇ ਲੜਨਾ ਪਵੇ ਕਿਸੇ ਨਾਲ ਵੈਸ਼ਵਿਕ ਸਤਰ 'ਤੇ, ਜਿਵੇਂ ਕੇਜਰੀਵਾਲ ਜਾਂ ਉਹ ਅੰਨਾ ਲੜੇ ਸੀਗੇ ਆਪਣਾ ਲੋਕਪਾਲ ਬਿੱਲ ਦੇ ਲਈ।
ਕਿ ਨਹੀਂ ਨਹੀਂ, ਉਹ ਜੇ ਅਸੀਂ ਉੱਦਾਂ ਦੇ ਕੰਮ ਕਰਨ ਲੱਗੇ, ਅਸੀਂ ਦਿਸ਼ਾਹੀਨ ਹੋ ਜਾਵਾਂਗੇ। ਸਾਡਾ ਇਹ ਕਾਜ ਜਿਹੜਾ ਹੋਰ ਹੈ, ਉਹ ਛੋਟਾ ਕਾਜ ਹੈ, ਉਹ ਬਹੁਤ ਛੋਟੇ ਲੈਵਲ ਦੀ ਗੱਲ ਹੈ। ਅੰਨਾ ਹਜ਼ਾਰੇ ਜਿਹੜਾ ਕਰ ਰਿਹਾ ਸੀ, ਅੰਨਾ ਹਜ਼ਾਰੇ ਫੇਲ ਹੋ ਗਿਆ, ਉਹਨੂੰ ਇੰਨੇ ਲੋਕ ਇਕੱਠੇ ਕਰਨੇ ਪਏ, ਉਹਦੇ ਆਦਮੀ ਉਹਨੂੰ ਛੱਡ ਗਏ, ਜਿਵੇਂ ਉਹ ਮਹਾਤਮਾ ਗਾਂਧੀ ਨੂੰ ਸਾਰੇ ਛੱਡ ਗਏ ਸੰਨ 46 'ਚ। ਜਾਂ ਉਹ ਕਹਿੰਦਾ ਕਾਂਗਰਸ ਤੋੜ ਦੋ, ਉਹਦੀ ਮੰਨੀ ਨਹੀਂ ਗੱਲ, ਉਸ ਦੀ ਪਤਾ ਕਿ ਪਰੇ ਹੋ ਗਿਆ, ਉਹਨਾਂ ਨੇ ਸਰਕਾਰ ਬਣਾ ਲਈ। ਮੈਂ ਇਹੋ ਜਿਹਾ ਕੰਮ ਨਹੀਂ ਕਰਦਾ।
ਅੰਨਾ ਹਜ਼ਾਰੇ ਤਾਂ ਕੱਚਾ ਆਦਮੀ ਸੀ, ਉਹਨੂੰ ਕੀ ਲੋੜ ਸੀ ਇਹ ਕਰਨ ਦੀ? ਉਹ ਇਮਾਨਦਾਰ ਬੰਦਿਆਂ ਨੂੰ ਲੈ ਕੇ ਚੱਲਦਾ, ਉਹ ਭੀੜ ਇਕੱਠੀ ਕਰ ਲਈ ਐਵੇਂ ਲਾ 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 ਲਾ, ਕੋਈ ਫਾਇਦਾ ਸੀ? ਨਾਲੇ ਉਹ ਧਾਰਮਿਕ ਆਦਮੀ ਨਹੀਂ ਹੈਗਾ। ਉਹ ਧਾਰਮਿਕ ਆਦਮੀ ਹੁੰਦਾ ਮੰਦਰ 'ਚ ਨਹੀਂ ਸੀ ਰਹਿੰਦਾ, ਤਾਂ ਮੰਦਰ 'ਚ ਬੈਠਾ, ਉਹਨੂੰ ਗਿਆਨ ਨਹੀਂ ਹੈ ਧਰਮ ਗਿਆਨ। ਉਹ ਹਾਂ ਨੇਕ ਆਦਮੀ ਹੈ, ਸੋਚ ਵਧੀਆ ਉਹਦੀ, ਮਾੜੀ ਨਹੀਂ ਹੈ, ਪਰ ਥੋੜ੍ਹਾ ਜਿਹਾ ਜਿੱਦੀ ਵੀ ਹੈ।